ਜਿੱਥੋਂ ਬੱਸਾਂ ਬਾਹਰ ਨਿਕਲਦੀਆਂ, ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਆਪਸ ਦੇ ਵਿੱਚ ਡਿਸਪਿਊਟ ਹੈਗਾ ਸੀਗਾ ਤੇ ਇਹਨਾਂ ਦੋਵਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਹਤਬਰ ਬੰਦੇ ਸੀ, ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਾਂ ਰਿਕਸ਼ਾ ਉਹ ਚਲਾਓ, ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ।
ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਜਿਹੜੇ ਰਜਿਸਟਰਡ ਆਟੋ ਉਹਨਾਂ ਦੀ ਹੈ ਕਿ ਬੈਟਰੀ ਵਾਲਿਆਂ ਦੀ?
ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਹੈ, ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ। ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ, ਇਹ ਕੱਲੀ ਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ। ਉਹ ਕਹਿੰਦੇ ਅਸੀਂ ਮਤਲਬ ਪੰਜ ਸੱਤ ਸਵਾਰੀਆਂ ਬਹਾ ਕੇ ਲੈ ਜਾਈਏ, ਫੇਰ ਕਮਾਈ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਥੋੜੀ ਜਿਹੀ ਸਮੱਸਿਆ, ਕੋਈ ਜ਼ਿਆਦਾ ਸਮੱਸਿਆ ਨਹੀਂ।
ਇਹਨਾਂ ਦੀ ਟ੍ਰੈਫਿਕ ਦਾ ਹੱਲ ਕਰਨ ਦਾ ਕੋਈ ਪਲਾਨ ਬਣਿਆ?
ਟ੍ਰੈਫਿਕ ਬਿਲਕੁਲ ਜੀ, ਇਹਨਾਂ ਨੂੰ ਹੁਣ ਬਾਹਰ ਕੱਢਤਾ, ਟ੍ਰੈਫਿਕ ਸਮੂਥਲੀ ਚੱਲ ਰਹੀ ਹੈ ਹਲੇ।
ਮੇਰਾ ਨਾਮ ਜਸਪਾਲ ਹੈ ਜੀ, ਮੈਂ ਮੱਲ ਆਟੋ ਯੂਨੀਅਨ, ਆਪਾਂ ਦਸ਼ਮੇਸ਼ ਆਟੋ ਯੂਨੀਅਨ, ਆਟੋ ਰਿਕਸ਼ਾ ਜਿਹੜੇ ਆ ਉਹਨਾਂ ਦੇ ਪ੍ਰਧਾਨ ਹੈ ਜੀ। ਹਾਂ, ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ, ਟੈਂਪੂ, ਹਾਂਜੀ, ਉਹਨਾਂ ਦੇ।
ਕੀ ਡਿਸਪਿਊਟ ਆ ਤੁਹਾਡਾ ਬੈਟਰੀ ਵਾਲਾ?
ਵੇਖੋ ਜੀ, ਬੈਟਰੀਆਂ ਵਾਲੇ ਅਸੀਂ ਸਾਡੇ ਨਾਲ ਰਲੇ, ਅਸੀਂ ਉਹਨਾਂ ਨੂੰ ਰਲਾਇਆ। ਪਹਿਲਾਂ ਵੀ ਇਦਾਂ ਹੀ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ। MLA ਸਾਹਿਬ ਨੇ ਇੰਨੀ ਗੱਲ ਕਹੀ ਸੀ, ਅਸੀਂ ਰਲ ਕੇ ਚੱਲਣ ਦੇ ਆ 2 ਸਾਲ ਤੋਂ, ਠੀਕ ਹੈ ਜੀ। ਹੁਣ ਉਹਨਾਂ ਦਾ ਬੈਟਰੀਆਂ ਦਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲੱਗਣ ਦੇਣਾ, ਤੁਸੀਂ ਜਿੱਥੇ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ। ਹਾਂਜੀ, ਆਹ ਗੱਲ ਹੈ ਜੀ। ਅਸੀਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਇੰਚਾਰਜ ਸਾਹਿਬ ਕੋਲ ਆਏ ਆ। ਹੁਣ ਜੋ ਇੰਚਾਰਜ ਸਾਹਿਬ ਨੇ ਫੈਸਲਾ ਕੀਤਾ ਸਾਨੂੰ ਮਨਜ਼ੂਰ ਆ। ਉਹਨਾਂ ਨੇ ਫੈਸਲਾ ਇਹ ਕੀਤਾ ਵੀ ਦੋ ਬੈਟਰੀਆਂ ਜਾਣਗੀਆਂ, ਚਾਰ ਚਾਰ ਸਵਾਰੀਆਂ ਖੜਨਗੀਆਂ, ਆਟੋ ਵਾਲਾ ਅੱਠ ਸਵਾਰੀਆਂ ਖੜੇਗਾ, ਇੱਕ ਆਟੋ ਖੜੇਗਾ। ਪੰਗਾ ਇਹੋ ਹੀ ਜੀ, ਬਸ ਉਹ ਨਹੀਂ ਲੱਗਣ ਦਿੰਦੇ। ਉਹਨਾਂ ਨੇ ਸਾਨੂੰ 3 ਦਿਨ ਹੋ ਗਏ ਜੀ, ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ। ਹਾਂਜੀ, 3 ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰਦੇ।
ਜਾਇਜ਼ ਕਿਹੜੇ ਆਟੋ ਤੇ ਨਜਾਇਜ਼ ਕਿਹੜੇ?
ਤੁਸੀਂ ਚੈੱਕ ਕਰ ਸਕਦੇ ਜੀ, ਅਸੀਂ ਸਟੈਂਡ ਸਾਡੇ ਕੋਲ ਸਟੈਂਡ ਹੈ ਜੀ ਕਿਰਾਏ ਤੇ, ਅਸੀਂ 10-10 ਹਜ਼ਾਰ ਰੁਪਈਆ ਮਹੀਨਾ ਭਰਦੇ ਹਾਂ ਕਿਰਾਏ ਤੇ। ਹਾਂਜੀ, ਯੂਨੀਅਨ।
ਆਟੋ ਕਿਹੜਾ ਰਜਿਸਟਰਡ ਹੁੰਦਾ?
ਅਸੀਂ ਆਟੋ ਰਜਿਸਟਰ ਆਪਣੇ ਆ ਜੀ, ਯੂਨੀਅਨ ਰਜਿਸਟਰ ਕਰਾਈ ਹੈ। ਸਟੈਂਡ ਵੇਖੋ ਜੀ, ਅਸੀਂ ਇਸੇ ਕਰਕੇ ਸਟੈਂਡ ਲਏ ਨੇ ਬਕਾਇਦਾ, 10,000 ਰੁਪਈਆ ਮਹੀਨਾ ਭਰ ਰਹੇ ਹਾਂ ਜੀ ਅਸੀਂ ਸਟੈਂਡ ਦਾ।
ਤੇ ਬੈਟਰੀ ਵਾਲੇ?
ਬੈਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਸੀਂ ਜਾਂ ਜੋ ਮਰਜ਼ੀ ਕਰ ਲਓ।
ਆਓ ਜੀ, ਆਓ।
ਯੂਨੀਅਨ ਦਾ ਪ੍ਰਧਾਨ ਆ ਮੈਂ ਜੀ।
ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ, ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਸਰ। ਵਾਰੀ ਹੋਈ, ਗੱਲ ਹੋਈ ਸੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ, ਇੱਕ ਦਿਨ ਅਸੀਂ ਲੱਗਾਂਗੇ। ਇੱਕ ਦਿਨ ਹੀ ਨਹੀਂ ਮੰਨੇ। ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ, ਸਾਡੇ ਕੋਲ ਵੀਡੀਓ ਪਈਆਂ, ਅਸੀਂ ਤਰਲੇ ਕੱਢਣੇ ਇਹਨਾਂ ਦੇ ਵੀ ਵਾਰੀ ਸਿਰ ਚੱਲੋ, ਕਹਿੰਦੇ ਨਾ, ਕਿਉਂਕਿ ਸਰ ਇਹ ਇਨਸਾਫ ਕਰੋ ਨਾ, ਬੂਹੇ ਬੱਸ ਸਟੈਂਡ ਦੇ ਬੂਹੇ ਅੱਗੇ ਹੋਣ ਇਹ, ਅਸੀਂ ਹੋਈਏ ਅੱਗੇ, ਇਨਸਾਫ ਹੈਗਾ ਸਰ। ਇੱਕ ਦਿਨ 'ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਿਰ ਲੱਗਣਗੇ, ਇੱਕ ਦਿਨ ਹੀ ਲੱਗਣ ਤਾਂ ਬੂਹੇ ਦੇ ਅੱਗੇ ਜੰਮ ਗਏ, ਜੰਮ ਗਏ ਬਸ।
ਲੜਾਈ ਕਾਹਦੀ ਹੈ?
ਲੜਾਈ ਸਰ ਇਹੋ ਹੀ, ਅਸੀਂ ਕਿਤੇ ਵਾਰੀ ਸਿਰ, ਫੇਰ ਜਦੋਂ ਪੁਲਿਸ ਨੇ ਪਿੱਛੋਂ ਕਢਾਤੇ, ਜਦੋਂ ਇਕੱਠੇ ਹੋ ਗਏ ਅੱਗੇ, ਹੁਣ ਕਹਿੰਦੇ ਸਾਡੇ ਨਾਲ ਇਕੱਠੇ ਹੋ ਕੇ ਚੱਲੋ। ਇਨਸਾਫ ਵੀ ਹੋਣਾ ਚਾਹੀਦਾ ਨਾ, ਇਹ ਪਿੱਛੇ ਚੱਲਣ, ਬੈਟਰੀ ਜਦੋਂ ਮਰਜ਼ੀ ਹੋਵੇ। ਇਹ ਗੱਲ ਦਾ ਝੂਠ ਆ ਦੱਸੋ, ਸਾਹਮਣੇ ਸਾਹਮਣੇ ਦੱਸੋ। ਮੈਂ ਇਹਨਾਂ ਦੇ ਤਰਲੇ ਕੱਢਦਾ ਰਿਹਾ ਵੀ ਯਾਰ ਵਾਰੀ ਸਿਰ ਚੱਲੋ, ਇੱਕ ਦਿਨ ਸਾਨੂੰ ਲਾਉਣ ਤੋਂ ਇੱਕ ਦਿਨ ਲਾਓ, ਵੀ ਬਰਾਬਰ ਚੱਲੇ ਨਾ, ਕਹਿੰਦੇ ਨਾ ਜੋ ਕੋਈ ਫੈਸਲਾ ਹੋ ਗਿਆ ਹੋ ਗਿਆ। ਤੇ ਇਹ ਵੀ ਇਨਸਾਫ ਆ ਨਾ ਸਰ। ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿੱਛੋਂ ਕਢਾਤੇ ਆ, ਹੁਣ ਅੱਗੇ ਲੱਗ ਗਏ ਆ, ਹੁਣ ਫਿਰ ਕਹਿੰਦੇ ਪਿੱਛੇ ਸਾਡਾ ਲਾਓ। ਇਹਨਾਂ ਦੇ ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ, ਸਵਾਰੀ ਇੰਨਾ ਵੇਟ ਨਹੀਂ ਕਰਦੀ। ਹੁਣ ਸਵਾਰੀ ਤਾਂ ਈ ਰਿਕਸ਼ੇ 'ਚ ਨਹੀਂ ਪੈਂਦੀ, ਦੋ ਬਹਿ ਗਈਆਂ ਤੁਰ ਪੈਂਦੀਆਂ। ਇਹ ਕਹਿੰਦੇ ਵੀ ਨੌਕਰ ਬਣੋ ਸਾਡੇ, ਵੀ ਵਾਰੀ ਸਿਰ ਚੱਲੋ, ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ
ਹੁਣ ਪੰਗਾ ਮੁੱਕ ਜਾਏਗਾ ਕਿ ਨਹੀਂ?
ਪੰਗਾ ਸਰ ਠੀਕ ਹੈ, ਜਿੱਦਾਂ ਇੰਚਾਰਜ ਸਾਹਿਬ ਨੇ ਕਿਹਾ ਅਸੀਂ ਚੱਲਦੇ ਹਾਂ, ਪਰ ਇਹ ਨਾ ਸਰ ਗੱਲ ਸੁਣੋ, ਹੁਣ ਜਿਹੜੇ ਇੱਥੇ ਬੈਟਰੀਆਂ ਚੱਲਦੀਆਂ ਨਾ, ਇਹਨਾਂ ਦੇ ਲਾਗੂ ਜੇ ਵਾਰੀ ਸਾਡੀ ਆ ਗਈ ਹੈ ਨਾ, ਜੇ ਲਾਗੂ ਕੋਈ ਹੋਰ ਗੱਡੀ ਲੰਘਣ ਦੀ, ਇਹਨਾਂ ਨੇ ਉਧਰ ਬਿਠਾ ਕੇ ਸਵਾਰੀ ਤੋਰ ਦੇਣੀ ਹੈ। ਦੂਜੀ ਗੱਲ, ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਜਾਮ ਖਲਾਇਆ, ਇੱਕ ਦਿਨ ਵੀ ਆਇਆ
ਰਜਿਸਟਰਡ ਕਿਹੜੇ ਨੇ ਤੁਸੀਂ?
ਨਹੀਂ, ਆਪਾਂ ਜੀ
ਦੋਨੋਂ ਰਜਿਸਟਰ ਸਰ, ਐਵੇਂ ਝੂਠ ਨਾ।
ਰਜਿਸਟਰ ਤੁਹਾਡੇ ਕੋਲ ਕਾਪੀ ਪਈਆਂ ਰਜਿਸਟਰ ਸਭ ਕੁਝ ਲਿਆਓ।
ਸਾਡੇ ਕੋਲ ਅਸੀਂ ਤੁਸੀਂ ਕਿਹਾ ਨਹੀਂ, ਅਸੀਂ ਮੈਂ ਸਾਰੇ ਪੇਪਰ ਲੈ ਆਵਾਂਗਾ ਇਹ।
ਕੀ ਤੁਹਾਡੇ ਕੋਲ ਰਜਿਸਟਰ? ਆਹੋ,
ਤੁਹਾਡੇ ਈ ਰਿਕਸ਼ਾ ਰਜਿਸਟਰਡ ਹੈ ਸਾਰੇ?
ਹਾਂਜੀ, ਨਹੀਂ, union register sir,
E rickshaw registered?
E ਰਿਕਸ਼ੇ union register ਸਾਡੀ ਸ਼ਹੀਦ ਭਗਤ Singh.
E rickshaw registered ਨਹੀਂ ਸਰ, ਨਹੀਂ ਗਏ, ਨਹੀਂ
ਨਹੀਂ
ਇਹ ਨਹੀਂ ਨਹੀਂ
ਯੂਨੀਅਨ ਰਜਿਸਟਰ ਸਰ।
ਇਹਨਾਂ ਦਾ ਕਈਆਂ ਦੇ ਨੰਬਰ ਪਲੇਟ ਨਹੀਂ ਆਏ।
ਸਾਡੇ ਨੰਬਰ ਸਰ, ਸਾਡੀਆਂ ਗੱਡੀਆਂ ਦੀ ਆਰਸੀ ਹੈਗੀ ਆ, ਨੰਬਰ ਨਹੀਂ ਲੱਗੇ, ਲਾਇਸੈਂਸ ਸਾਰਿਆਂ ਕੋਲ ਹੈਗੇ ਆ, ਤੇ ਕਿਉਂ ਨਹੀਂ ਹੈਗੇ ਲਾਇਸੈਂਸ?
ਉਹ ਲਾਇਸੈਂਸ ਨਹੀਂ ਹੈਗਾ ਕੋ
ਲਾਇਸੈਂਸ ਤੋਂ ਬਿਨਾਂ ਤਾਂ ਨਹੀਂ ਹੁੰਦੇ। ਦੂਜੀ ਗੱਲ ਸਰ, ਅਸੀਂ ਇਸ ਰੋਡ ਤੇ ਚੱਲਦੇ ਹਾਂ, ਸਾਡਾ ਫਰਜ਼ ਬਣਦਾ ਨਾ ਵੀ ਬੱਸ ਸਟੈਂਡ ਤੇ ਵੀ ਜਾਮ ਨਹੀਂ ਲੱਗਣ ਦੇਣਾ। ਇਹਨਾਂ ਨੂੰ ਪੁੱਛੋ ਇੱਕ ਦਿਨ ਵੀ ਕਿਸੇ ਨੇ ਜਾਮ ਖਿਲਾਇਆ।
ਇਹ ਜਾਮ ਟ੍ਰੈਫਿਕ।
ਦੂਜੀ ਗੱਲ
ਕਰ ਲੈਂਦਾ ਤੇ ਅਸੀਂ ਮਸਲੇ ਦਾ ਹੱਲ ਕੱਢ ਦਿੰਦੇ ਕੋਈ ਨਾ ਕੋਈ, ਠੀਕ ਹੈ? 4-5 ਵਜੇ ਤੱਕ ਇਦਾਂ ਚਲਾਓ, ਕੋਈ ਝਗੜਾ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਫਿਰ ਨਾ ਆਖੋ ਮੁੜ ਕੇ। ਬਿਲਕੁਲ ਬਿਲਕੁਲ ਵੀ ਕਰਨਾ ਜੋ ਵੀ ਕਰਨਾ।
6
ਗੱਲ ਹੁਣ ਸਮਝ ਗਏ ਵੀ ਜੇ ਆਪਾਂ ਉਹਨੂੰ 8 ਦੇਣੀਆਂ ਨਾ, ਫਿਰ ਤੁਹਾਡੀਆਂ 4-4 ਤੁਸੀਂ ਆਪ ਹੀ ਕਿਹਾ ਵੀ ਸਾਡੇ 4 ਪੈਂਦੀਆਂ, 4 ਤੇ ਤੋਰੀ ਜਾਓ, ਠੀਕ ਆ?
ਹਾਂਜੀ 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 ਠੀਕ ਹੈ।
ਚਲੋ ਸ਼ਾਬਾਸ਼।
ਬਾਰੇ ਟੋਇਆਂ ਬਾਰੇ ਸੋਚੀਏ ਤੇ ਲੰਘਣਾ।
ਉਹ ਤੁਸੀਂ
ਤੁਸੀਂ ਦੱਸ ਦਿਓ ਇੱਕ ਕਿਤੇ ਰੋਡ ਵਾਲਾ ਇਦਾਂ ਕਿੱਥੇ ਰੱਖਿਆ ਹੋਵੇ, ਇੱਕ ਦੱਸ।
ਆਪਾਂ ਕਿੱਥੇ ਰੱਖਿਆ?
ਮੈਂ ਪ੍ਰਧਾਨ ਮਾਨ ਨੇ ਗੱਲ ਕਰ
ਅਫਸਰਾਂ ਦੀ ਮੰਨੀ ਦੀ ਆ।
ਅਸੀਂ ਤੇ ਜਿੱਦਾਂ ਉਹਨਾਂ ਨੇ ਕਿਹਾ ਸੀ ਉਦਾਂ ਮੰਨ ਗਏ।
ਅਫਸਰ ਜੋ ਕਹਿਣਗੇ ਫਿਰ ਹੈ
ਦੋ ਲਾ ਲਓ ਜੀ, ਹੋਰ ਦੱਸੋ ਇੱਕ ਲਾਉਂਦੇ ਉਹ ਆਂਦਾ ਇੱਕ ਵੀ ਨਹੀਂ ਲੱਗਣ ਦੇਣਾ।
ਨਹੀਂ, ਤੁਸੀਂ ਲਾਓ ਅੱਗੇ ਅੱਗੇ ਲਾਓ।
ਹੋਰ
ਅੱਗੇ ਪਿੱਛੇ ਨੰਬਰ ਵੇ ਚੱਲੂ ਗੱਡੀ।
ਉਹ ਆਂਦਾ ਮੈਂ ਨੰਬਰ ਵਾਈਜ਼ ਚੱਲੂਗੀ ਲੈ ਲਓ।
ਨਹੀਂ, ਨੰਬਰ ਵਾਲਾ ਕੰਮ ਗਲਤ ਹੈ।
ਉਹ ਵੇਖੋ, ਉਹ ਮੰਨਦਾ ਹੀ ਨਹੀਂ।
ਫਿਰ ਅਸੀਂ ਤੇ ਨੌਕਰ ਬਣ ਗਏ ਸਰ ਇਹਨਾਂ ਦੇ, ਅਸੀਂ ਤੇ ਨੌਕਰ ਬਣ ਗਏ ਇਹਨਾਂ ਦੇ, ਨਾ ਇਹਨਾਂ ਦੀ ਸਵਾਰੀ ਬੈਠੇ ਨਾ ਖਲਾਸੀ ਹੋਵੇ। ਇਹ ਨੌਕਰ ਬਣਾਉਣਾ ਚਾਹੁੰਦੇ ਕਿਉਂਕਿ ਇਹਨਾਂ ਦੇ ਅੱਗੇ ਸਵਾਰੀ ਨਹੀਂ ਬਹਿੰਦੀ, ਇਹਦਾ ਨੌਕਰ ਬਣਨਾ।
ਜਦ ਜਦੋਂ ਉੱਥੇ ਈ ਰਕਸ਼ਾ ਹੀ ਨਾ ਹੋਇਆ ਤਾਂ ਸਵਾਰੀ।
ਜਾਊਗਾ ਫੇਰ ਹੀ ਸਾਡੀ ਬੈਟਰੀ ਲੱਗੇਗੀ। ਇਹਨਾਂ ਦਾ ਕਹਿਣ ਦਾ ਮਤਲਬ ਇਹ ਆ।
ਵੀ ਜਦੋਂ ਇਹਨਾਂ ਦਾ ਭਰਨਾ ਨਹੀਂ ਤੇ ਸਾਡੀ ਆ ਬੈਟਰੀ
ਜਦੋਂ ਅਗਲੇ ਬੰਨੇ ਟੈਂਪੋ ਨਹੀਂ ਨਾ ਹੋਣੀ ਰਿਕਸ਼ਾ ਤੇ ਆਪਣੇ ਆਪ
ਜਦੋਂ ਲੈਣਾ ਲੱਗੇ ਹੋਣੇ ਉਹਨਾਂ ਦੇ ਆਪੇ।